ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਧੂੜਕੋਟ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਧੂੜਕੋਟ ਪਿੰਡ ਆ ਮਿੱਤਰੋ। ਤੇ ਇਹ ਆਖਰੀ ਪਿੰਡ ਰਹਿ ਗਿਆ, ਦੋ ਗਾਂ ਹੱਦ ਦੋ ਜ਼ਿਲ੍ਹਿਆਂ ਦੀ ਸ਼ੁਰੂ ਹੋ ਜਾਂਦੀ ਹੈ। ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਆ ਜਾਂਦਾ ਵਾ ਤੇ ਇੱਕ ਪਾਸੇ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆ ਜਾਂਦਾ। ਜਦੋਂ ਗੱਲ ਧੂੜਕੋਟ ਦੀ ਆ ਜਾਵੇ ਤੇ ਇੱਥੇ ਤੁਸੀਂ ਡਾਲੀ ਡੂਲੀ ਕਰਾਉਣ ਲਈ ਅਕਸਰ ਹੀ ਆਏ ਹੋਵੋਗੇ ਮਿੱਤਰੋ। ਤੇ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲ ਤੇ ਬਾਅਦ ਜਿਹੜੇ ਭਰਾ ਦੇ ਕੋਲੇ ਗਾਂ ਵਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਵਧੀਆ ਵਧੀਆ।
ਸਿਹਤਾਂ ਤੇ ਪਰਿਵਾਰ? ਯਾਰ ਮੈਨੂੰ ਨਾਂ ਦੱਸੀ ਇੱਕ ਵਾਰੀ, ਮੈਂ ਨਾ ਯਾਰ ਨਾਂ।
ਧੀਰਾ ਕਹਿੰਦੇ ਪਿੰਡ ਚ ਕੱਚਾ ਨਾ।
ਪਿੰਡ ਦੇ ਵਿੱਚ ਧੀਰਾ, ਸਨ ਆਫ ਨੈਬ ਸਿੰਘ।
ਹਾਂ, ਨੈਬ ਸਿੰਘ।
ਅੱਛਾ ਧੀਰੇ ਬਾਈ, ਫਿਰ ਜਿਹੜੀ ਗਾਂ ਆਪਾਂ ਵੇਚਣੀ ਹੈ ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਸੂਈ।
ਸੂਈ ਸਵਾਈ ਆ ਹਨਾ?
ਹਾਂ ਹਾਂ, ਵੱਛੀ ਆ ਮੈਂ।
ਵੱਛਾ ਮਗਰ ਕੇ ਬੱਚੀ? ਬੱਚੀ ਬੜੀ ਪਹਿਲਵਾਨ ਜਿਹਾ ਖੜਦੀ ਹੈ ਨਾ।
ਹਾਂ ਹਾਂ, ਵੱਛੀ ਵਧੀਆ।
ਠੀਕ ਠੀਕ ਆ ਯਾਰ। ਦੁੱਧ ਕਿੰਨਾ ਗਾਂ ਦੇ ਥੱਲੇ ਬਾਈ?
ਦੁੱਧ ਪੰਦਰਾਂ ਕਿਲੋ ਤੋਂ ਬਾਹਰ ਆ, ਆਪਾਂ ਵੇਚਾਂਗੇ ਪੰਦਰਾਂ ਨਾਲ।
ਠੀਕ ਆ ਬਾਈ।
ਹੂੰ, ਇੱਕ ਨੰਬਰ ਹੈ ਬਾਈ, ਪੂਰੀ ਪੂਰੀ ਆਪਣੀ ਫੁੱਲ ਗਰੰਟੀ।
ਚਵਾਈ ਚਵਾਈ ਨੂੰ ਠੰਡੀ ਸੀਲ ਬਾਈ? ਠੀਕ, ਕਿੰਨੇ ਦੀ ਦੇ ਦਈਏ ਬਾਈ?
ਮੁੱਲ ਅੜਤਾਲੀ ਹਜ਼ਾਰ ਆ, ਕੋਈ ਨਹੀਂ ਆਪਾਂ ਕਰ ਦਿਆਂਗੇ।
ਕਿੰਨੇ ਦੀ ਫਿਰ? ਹਾਂ ਨਾ ਜੀ ਕਰਦੇ ਆ, ਕਦੋਂ ਕਰਦਾ?
ਕੋਈ ਨਹੀਂ, ਆਪਾਂ ਮੌਕੇ ਤੇ ਕਰ ਲਾਂਗੇ ਵਾਧਾ।
ਮੌਕੇ ਤੇ ਕਿੰਨਾ ਗੁੰਜੀ ਛੱਡ ਦੇ ਜਿਹੜਾ ਦਸ ਪੰਦਰਾਂ ਹਜ਼ਾਰ ਦੱਸ ਮੈਨੂੰ ਕੰਨ ਮੁੰਨ ਵੇੜ ਦੇ ਪਰੇ।
ਆਪਾਂ ਛਿਆਲੀ ਦੀ ਦੇ ਦਿਆਂਗੇ ਬਸ।
ਠੀਕ ਆ, ਕੱਢੀਏ ਬਾਹਰ ਨੂੰ ਤੋਰ ਤੇ ਭਰਾ ਜੀ, ਖੋਲੀ ਮਾੜਾ।
ਹਾਂ ਤੋੜ।
ਤੇ ਸੂਆ ਤੀਜਾ ਸੂਈ ਆ?
ਹਾਂ, ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਆ ਮਿੱਤਰੋ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਤੇਰਾਂ ਦਿਨ ਹੋ ਗਏ, ਬਾਰਾਂ ਤੇਰਾਂ ਦਿਨ।
ਤੇਰਾਂ ਦਿਨ ਹੋ ਗਏ ਸੂਈ ਨੂੰ ਤੇ ਪੰਦਰਾਂ ਕਿਲੋ ਦੁੱਧ ਬਾਹਰ ਆ, ਪੰਦਰਾਂ ਕਿਲੋ ਕੰਡੇ ਲਾਉਂਦੀ ਆ। ਫੈਟ ਫੂੰਡ ਵਾਲਾ ਹੋਊਗਾ ਦੁੱਧ ਵੀ ਬਾਈ?
ਹਾਂ, ਵਧੀਆ ਦੁੱਧ ਪਤਾ ਵਧੀਆ।
ਹੂੰ, ਬੈੜ ਵੀ ਚੰਗਾ ਚੰਗੀ ਆ ਬਾਈ, ਦੁੱਧ ਵਾਲੀ ਹੈਗਾ।
ਹੂੰ ਹਾਂ, ਵਾਧੂ ਆ, ਠੰਡ ਜੀ ਥੋੜਾ ਕਰਕੇ ਡਿੱਕਾ ਪੈਂਦਾ।
ਹੋਰ ਵਾਧੂ ਦੋ ਕਿਲੋ ਕਿ ਨਹੀਂ ਵਾਧੀ? ਹੂੰ, ਚੱਲ ਇਹਨੂੰ ਪੰਦਰਾਂ ਕਿਲੋ ਬਹੁਤ ਆ ਬਾਈ, ਭਾਅ ਵੀ ਕਿਹੜਾ ਤੇਰਾ।
ਹਾਂ, ਬਹੁਤ ਆ ਕ੍ਰਾਸ ਬਰੀਡ ਨੂੰ।
ਹੂੰ, ਦਸ ਕਿਲੋ ਦੇ ਤੋਕੜ ਗੱਭਣ ਫਿਰ ਪੈਂਤੀ ਦੀ ਤੂੰ ਲੈ ਲੈਣੀ।
ਹਾਂ
ਮੈਨੂੰ ਪਤਾ ਉਦੋਂ ਤੂੰ ਪੈਂਤੀ ਹੱਸ ਕੇ ਲਾ ਦੇਣਾ ਜਦੋਂ ਤੋਕੜ ਗੱਭਣ ਹੋਈ ਹਨਾ। ਹੂੰ, ਬੱਚੀ ਇਹਦੇ ਮਗਰ ਆ ਗਈ ਤੇ ਤੇਰਾਂ ਦਿਨਾਂ ਦੀ ਹੋ ਗਈ ਸੂਈ ਹਨਾ।
ਹਾਂ ਹਾਂ।
ਤੇ ਵੀਰੇ ਨੰਬਰ?
ਪਝੱਤਰ ਦੋ ਅਠਾਨਵੇਂ ਸਤਾਰਾਂ ਚਾਰ ਉਣੰਜਾ
ਹੂੰ ਪਝੱਤਰ ਦੋ ਸੌ ਅਠਾਨਵੇਂ ਸਤਾਰਾਂ ਚਾਰ।
ਉਣੰਜਾ।
ਠੀਕ ਹੈ। ਲਾਈ ਮਿੱਤਰੋ ਮੁੰਡਾ ਮਿਸਤਰੀ ਮੁਸਤਰੀ ਲਾਈ ਬੈਠਾ ਤੇ ਕੰਮ ਦੇ ਵਿੱਚ ਆ ਥੋੜਾ ਜਿਹਾ ਵੀ ਪਸ਼ੂ ਦੀ ਘਾਟ ਘੱਟ ਹੁੰਦੀ ਆ ਗੌਰ ਹਨਾ, ਫਰਕ ਪੈ ਜਾਂਦਾ ਬਈ ਇਹ ਜਿੱਦਾਂ ਆਟੋਮੈਟਿਕ।
ਹਾਂ, ਥੋੜਾ ਜਿਹਾ ਘੱਟ। ਹਾਂ।
ਤੇ ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਬਾਈ ਦੀ ਜਾਣਕਾਰੀ ਲੈ ਤੇ ਗਾਂ ਵਿਖਾਤੀ ਆ, ਬਾਕੀ ਤੁਸੀਂ ਕਰਿਓ ਗੱਲਬਾਤ ਬਾਈ ਦੇ ਨਾਲ।